ਧੰਨ ਗੁਰੂ ਨਾਨਕ ਦੇਵ ਜੀ ਦਾ ਇਹ ਪਾਵਨ ਸ਼ਬਦ ਸੁਰ ਤਾਲ ਦੇ ਪਹਿਲੇ ਘਰ ਦੇ ਅੰਦਰ ਗਾਇਨ ਕੀਤਾ ਗਿਆ ਹੈ। ਇੱਕ ਤਾਲਾ ਸ਼ਬਦ ਹੈ, ਚੌਪ ਦੇ ਦੋ ਤੁਕੇ। ਗੁਰੂ ਮਹਾਰਾਜ ਜੀ ਦੇ ਅੱਗੇ ਜਿਹੜੇ ਸ਼ਬਦ ਆਉਣਗੇ, ਉਹਨਾਂ ਦੀਆਂ ਪੌੜੀਆਂ ਤੇ ਹੋਣਗੀਆਂ ਚਾਰ, ਤੇ ਹਰ ਇੱਕ ਪੌੜੀ ਜਿਹੜੀ ਉਹ ਦੋ ਤੁਕਾਂ ਦੀ ਹੋਏਗੀ। ਦੋ ਤੁਕੇ, ਦੋ ਤੁਕੇ ਦਾ ਅਰਥ ਇਹ ਪੌੜੀਆਂ ਨੇ ਜਿਹੜੀਆਂ ਇਹ ਦੋ ਤੁਕਾਂ ਦੀਆਂ ਨੇ, ਤੇ ਸ਼ਬਦ ਜਿਹੜਾ ਇਹ ਚਾਰ ਪੌੜੀਆਂ ਦਾ ਹੈ। ਇਹ ਮਰਿਆਦਾ ਕਿਵੇਂ ਚੱਲੀ, ਥੋੜ੍ਹਾ ਜਿਹਾ ਆਪਾਂ ਇਹਦੇ ਤੇ ਚਾਨਣਾ ਪਾਈਏ। ਸ਼ਬਦ ਜਿਹੜਾ ਉਸ ਦਾ ਅੱਗੇ ਜ਼ਿਕਰ ਕਰਨ ਦੀ ਜਿਹੜੀ ਮਰਿਆਦਾ ਹੈ ਇਹ ਕਿਵੇਂ ਚੱਲੀ। ਧੰਨ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਸਨ ਬਾਬਾ ਪ੍ਰਿਥੀ ਜੀ, ਤੇ ਉਹਨਾਂ ਦੇ ਅੱਗੇ ਪੁੱਤਰ ਸਨ ਬਾਬਾ ਮਿਹਰਬਾਨ। ਜਦੋਂ ਉਹਨੇ ਵੇਖਿਆ ਭਈ ਗੁਰਤਾ ਗੱਦੀ ਜਿਹੜੀ ਉਹ ਸਾਡੇ ਹੱਥ ਨਹੀਂ ਆ ਰਹੀ, ਤੇ ਫਿਰ ਉਹਨਾਂ ਨੇ ਗੁਰਬਾਣੀ ਦੇ ਵਿੱਚ ਮੇਲ ਕਰਨਾ ਸ਼ੁਰੂ ਕਰ ਦਿੱਤਾ। ਧੰਨ ਗੁਰੂ ਨਾਨਕ ਦੇਵ ਜੀ ਦੇ ਜਿਹੜੇ ਬਾਣੀ ਦੇ ਸ਼ਬਦ ਸਨ, ਉਹਨਾਂ ਦੇ ਵਿੱਚ ਆਪਣੀਆਂ ਤੁਕਾਂ ਨੇ ਜਿਹੜੀਆਂ ਉਹ ਰਲਾਣੀਆਂ ਸ਼ੁਰੂ ਕਰ ਦਿੱਤੀਆਂ, ਤੇ ਸਿੱਖ ਸੰਗਤਾਂ ਨੂੰ ਬੜੇ ਭੁਲੇਖੇ ਪੈਣ ਲੱਗ ਗਏ। ਤਾਂ ਹੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨ ਬਾਣੀ ਦੀ ਸੰਪਾਦਨਾ ਹੋਈ ਹੈ। ਤਾਂ ਕਰਕੇ ਗੁਰੂ ਮਹਾਰਾਜ ਜੀ ਸ਼ਬਦ ਦੇ ਪ੍ਰਾਰੰਭ ਦੇ ਅੰਦਰ ਹੀ ਦਰਜ ਕਰ ਦਿੰਦੇ ਨੇ ਕਿ ਇਹ ਸ਼ਬਦ ਦੀਆਂ ਚਾਰ ਪੌੜੀਆਂ ਨੇ, ਕਿਉਂਕਿ ਪੰਜਵੀਂ ਤੇ ਛੇਵੀਂ ਪੌੜੀ ਹੈ ਜਿਹੜੀ ਉਹ ਬਾਬਾ ਮਿਹਰ ਚੰਦ ਵਾਹਿਗੁਰੂ ਜੀ ਮਿਹਰਬਾਨ ਜੀ ਤਿਆਰ ਕਰਿਆ ਕਰਦੇ ਸਨ, ਜੋ ਕੱਚੀ ਬਾਣੀ ਸੀ। ਸਤਿਗੁਰੂ ਬਿਨਾਂ ਹੋਰ ਬਾਣੀ ਹੈ ਕੱਚੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ। ਸੱਚੇ ਸਤਿਗੁਰ ਤੋਂ ਬਿਨਾਂ ਬਾਕੀ ਬਾਣੀ ਹੈ ਜਿਹੜੀ ਉਹਨੂੰ ਕੱਚੀ ਬਾਣੀ ਆਖਿਆ, ਕੱਚੀ ਬਾਣੀ ਦੀ ਮਿਲਾਵਟ। ਤੇ ਜੇ ਉਹਨਾਂ ਦੇ ਹਿਸਾਬ 'ਚ ਆ ਜਾਂਦਾ ਤੇ ਫਿਰ ਜੋ ਪੌੜੀਆਂ ਸਨ ਗੁਰੂ ਮਹਾਰਾਜ ਜੀ ਉਹਨਾਂ ਦੇ ਵਿੱਚ ਆਪਣੀਆਂ ਤੁਕਾਂ ਮਿਲਾ ਕੇ ਤੇ ਪੌੜੀ ਦੀ ਆਕ੍ਰਿਤੀ ਵਧਾ ਦਿੰਦੇ। ਤਾਂ ਕਰਕੇ ਸ਼ਬਦਾਂ ਦੇ ਪ੍ਰਾਰੰਭ ਦੇ ਅੱਗੇ ਲਿਖਿਆ ਹੋਇਆ ਹੈ, ਦਰਜ ਕੀਤਾ ਹੋਇਆ ਹੈ, ਚੌਪ ਦੇ ਚਾਰ ਪੌੜੀਆਂ ਨੇ, ਦੋ ਤੁਕੇ, ਤੇ ਹਰ ਇੱਕ ਪੌੜੀ ਹੈ ਜਿਹੜੀ ਇਹ ਦੋ ਤੁਕਾਂ ਦੀ ਹੈ ਜੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ।
ਇਹ ਮਹਾਮੰਤਰ ਮੰਨਿਆ ਗਿਆ ਹੈ। ਇੱਕ ਓੰਕਾਰ ਤੋਂ ਲੈ ਕੇ ਤੇ ਗੁਰ ਪ੍ਰਸਾਦ ਤੱਕ ਤਕਰੀਬਨ ਹੀ ਸਾਰੇ ਰਾਗ ਜਦੋਂ ਪ੍ਰਾਰੰਭ ਹੁੰਦੇ ਨੇ, ਕੁਝ ਇੱਕ ਰਾਗਾਂ ਨੂੰ ਛੱਡ ਕੇ ਇਹ ਮਹਾਂ ਮੰਤਰ ਜਿਹੜਾ ਅੱਗੇ ਦਰਜ ਕੀਤਾ ਜਾਂਦਾ ਹੈ। ਇੱਕ ਅਦੁੱਤੀ ਬ੍ਰਹਮ ਓੰਕਾਰ ਸਰਬ ਕਾ ਪ੍ਰਕਾਸ਼ਕ ਸਤ ਸਤ ਸਰੂਪ ਹੈ, ਨਾਮ ਨਾਮਨਾ ਵਾਲਾ ਹੈ, ਕਰਤਾ ਰਚਨਾ ਕਰਨ ਵਾਲਾ ਹੈ, ਪੁਰਖ ਪਰਿਪੂਰਨ ਦੇ ਵਿੱਚ ਰੱਖਿਆ ਕਰਦਾ ਹੈ, ਨਿਰਭਉ ਭੈ ਤੋਂ ਰਹਿਤ ਹੈ, ਨਿਰਵੈਰ ਵੈਰ ਤੋਂ ਰਹਿਤ ਹੈ ਜੀ।
ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਸਰੂਪ ਵਾਲਾ ਹੈ, ਸਮੇਂ ਦੀ ਪਾਬੰਦੀ ਤੋਂ ਰਹਿਤ ਹੈ, ਜੂਨਾਂ ਤੋਂ ਰਹਿਤ ਹੈ, ਸੁਤੇ ਪ੍ਰਕਾਸ਼ ਹੈ, ਗੁਰੂ ਦੀ ਕਿਰਪਾ ਰਹਿਮਤ ਦੇ ਨਾਲ ਇਸ ਅਦੁੱਤੀ ਬ੍ਰਹਮ ਦੀ ਪ੍ਰਾਪਤੀ ਹੁੰਦੀ ਹੈ ਜੀ।
ਮਹਾ ਮਾਹ ਮੁਬਾਰਕੀ ਚੜਿਆ ਸਦਾ ਬਸੰਤ।
ਮਹਾ ਦਾ ਅਰਥ ਏ ਵੱਡਾ ਤੇ ਮਹਾ ਦਾ ਅਰਥ ਏ ਮਹੀਨਾ। ਜਦੋਂ ਹਾਹੇ ਨੂੰ ਕੰਨਾ ਲੱਗ ਗਿਆ ਫਿਰ ਬਣ ਗਿਆ ਮਹਾ, ਤੇ ਮਹਾ ਦਾ ਅਰਥ ਹੁੰਦਾ ਵੱਡਾ, ਮੰਮੇ ਨੂੰ ਕੰਨਾ, ਹਾਹੇ ਨੂੰ ਕੰਨਾ ਨਹੀਂ, ਫਿਰ ਬਣ ਗਿਆ ਮਾਹ। ਇਹ ਹੋ ਗਿਆ ਮਹੀਨਾ। ਮਹੀਨਿਆਂ ਦੇ ਵਿੱਚੋਂ ਸਭ ਤੋਂ ਵੱਡਾ ਮਹੀਨਾ ਹੈ ਨਾ ਜਿਹੜਾ ਮੁਬਾਰਕੀ, ਇਸ ਦੀ ਆਪ ਸਾਰਿਆਂ ਨੂੰ ਵਧਾਈ ਹੋਵੇ। ਮੁਬਾਰਕੀ ਦਾ ਅਰਥ ਹੁੰਦਾ ਵਧਾਈ, ਆਪ ਸਾਰਿਆਂ ਨੂੰ ਵਧਾਈ ਹੋਵੇ। ਚੜ੍ਹਿਆ ਸਦਾ ਬਸੰਤ, ਕਿ ਇਹ ਬਸੰਤ ਰੁੱਤ ਦਾ ਮਹੀਨਾ ਚੜ੍ਹ ਗਿਆ। ਮਾਘ ਮਹੀਨਾ ਜਿਹੜਾ ਇਹ ਬਸੰਤ ਰੁੱਤ ਦਾ ਮਹੀਨਾ ਮੰਨਿਆ ਗਿਆ ਹੈ। ਮਾਘ ਤੇ ਫੱਗਣ ਇਹ ਦੋ ਮਹੀਨੇ ਨੇ ਜਿਹੜੇ ਇਹ ਬਸੰਤ ਰੁੱਤ ਦੇ ਮਹੀਨੇ ਮੰਨੇ ਗਏ ਨੇ। ਧੰਨ ਗੁਰਬਾਣੀ ਦੇ ਅੰਦਰ ਇਹ ਬਸੰਤ ਰਾਗ ਜਿਹੜਾ ਇਹਨੂੰ ਗੁਰੂ ਮਹਾਰਾਜ ਜੀ ਨੇ ਬੜਾ ਸ੍ਰੇਸ਼ਟਤਾਈ ਦੇ ਨਾਲ ਦਰਜ ਕੀਤਾ ਹੈ, ਕਿਉਂਕਿ ਇਹ ਮਹੀਨਾ ਜਿਹੜਾ ਬੜਾ ਸੁੱਖ ਦੇਣ ਵਾਲਾ ਮਹੀਨਾ ਹੈ, ਬੜਾ ਆਨੰਦ ਦੇਣ ਵਾਲਾ ਮਹੀਨਾ ਹੈ। ਜਦੋਂ ਇਹ ਮਹੀਨਾ ਚੜ੍ਹਦਾ ਏ, ਸਿਆਲ ਦਾ ਅੰਤ ਹੁੰਦਾ ਹੈ ਤੇ ਗਰਮੀ ਦੀ ਪ੍ਰਾਰੰਭਤਾ ਹੁੰਦੀ ਏ। ਜਦੋਂ ਇਸ ਤਰ੍ਹਾਂ ਦਾ ਮੌਸਮ ਹੋਵੇ ਫਿਰ ਠੰਡ ਘਟਣੀ ਸ਼ੁਰੂ ਹੋ ਜਾਂਦੀ ਏ। ਮੱਖੀ ਮੱਛਰ ਏ ਜਿਹੜਾ ਇਹ ਨਹੀਂ ਹੁੰਦਾ। ਗੁਰਮੁਖ ਪਿਆਰੇ ਜਿਹੜੇ ਬੰਦਗੀ ਕਰਨ ਵਾਲੇ ਨੇ, ਸਿਮਰਨ ਕਰਨ ਵਾਲੇ ਨੇ, ਉਹਨਾਂ ਨੂੰ ਚੌਂਕੜਾ ਮਾਰ ਕੇ ਪ੍ਰਭੂ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੁੜਨਾ ਬੜਾ ਆਨੰਦ ਦਿੰਦਾ ਹੈ। ਤਾਂ ਤੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਮਾਹਾ ਮਹਾ ਮੁਬਾਰਕੀ, ਮਹੀਨਿਆਂ ਦੇ ਵਿੱਚੋਂ ਮਹਾਨ ਮਹੀਨਾ ਹੈ, ਵੱਡਾ ਮਹੀਨਾ ਹੈ, ਤੇ ਇਸ ਮਹੀਨੇ ਦੀਆਂ ਆਪ ਸਭ ਨੂੰ ਵਧਾਈਆਂ ਹੋਣ। ਚੜ੍ਹਿਆ ਸਦਾ ਬਸੰਤ, ਤੇ ਇਸ ਮਹੀਨੇ ਦੇ ਵਿੱਚ ਭਾਈ ਬਸੰਤ ਰੁੱਤ ਸ਼ੁਰੂ ਹੋ ਜਾਂਦੀ ਹੈ ਜੀ।
ਪਰਫੜ ਚਿੱਤ ਸਮਾਲ ਸੋਏ ਸਦਾ ਸਦਾ ਗੋਬਿੰਦ।
ਤੇ ਆਪਣੇ ਚਿੱਤ ਨੂੰ ਪ੍ਰਸੰਨ ਕਰਕੇ ਉਸ ਪ੍ਰਭੂ ਪਰਮਾਤਮਾ ਨੂੰ ਸੰਭਾਲਣਾ ਕਰ। ਪਰਫੜ ਦਾ ਅਰਥ ਏ ਚਿੱਤ ਦੇ ਵਿੱਚ ਖੁਸ਼ੀ ਲੈ ਕੇ ਆਉਣੀ, ਆਨੰਦ ਲੈ ਕੇ ਆਉਣਾ।
ਪਰ ਫੜ ਚਿੱਤ ਸੰਭਾਲ ਸੋਏ, ਉਸ ਵਾਹਿਗੁਰੂ ਨੂੰ ਤੂੰ ਸੰਭਾਲਣਾ ਕਰ ਤੇ ਆਪਣੇ ਮਨ ਦੇ ਵਿੱਚ ਖੁਸ਼ੀ ਨੂੰ, ਆਨੰਦ ਨੂੰ ਮਾਣਨਾ ਕਰ। ਸਦਾ ਸਦਾ ਗੋਬਿੰਦ। ਇਹ ਖੁਸ਼ੀ ਤੇ ਆਨੰਦ ਕਿਵੇਂ ਆਏਗਾ? ਜਿਹੜਾ ਅਕਾਲ ਪੁਰਖ ਵਾਹਿਗੁਰੂ ਸਦੀਵੀ ਹੈ, ਉਸ ਦਾ ਨਾਮ ਜਪਣ ਦੇ ਨਾਲ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਗੁਰੂ ਸਵਾਰਿਓ, ਮਾਘ ਦਾ ਮਹੀਨਾ ਜਿਹੜਾ ਇਹ ਸਾਰਿਆਂ ਤੋਂ ਚੰਗਾ ਮਹਾਨ ਮਹੀਨਾ ਹੈ, ਇਹ ਚੜ੍ਹ ਗਿਆ ਹੈ। ਇਸ ਦੇ ਨਾਲ ਹੀ ਬਸੰਤ ਰੁੱਤ ਵੀ ਸ਼ੁਰੂ ਹੋ ਗਈ ਹੈ ਤੇ ਆਪ ਸਭ ਨੂੰ, ਨਾਮ ਜਪਣ ਵਾਲਿਆਂ ਨੂੰ, ਬੰਦਗੀ ਕਰਨ ਵਾਲਿਆਂ ਨੂੰ ਇਸ ਰੁੱਤ ਦੀਆਂ ਤੇ ਮਹੀਨੇ ਦੀਆਂ ਵਧਾਈਆਂ ਹੋਣ। ਪਰ ਫੜ ਚਿੱਤ ਸਮਾਲ ਸੋਏ, ਉਸ ਪ੍ਰਭੂ ਪਰਮਾਤਮਾ ਨੂੰ ਆਪਣੇ ਚਿੱਤ ਦੇ ਅੰਦਰ ਅਸੀਂ ਚਾਈ ਚਾਈ ਸੰਭਾਲਣਾ ਕਰੀਏ। ਸਦਾ ਸਦਾ ਗੋਬਿੰਦ, ਉਸ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਸਦਾ ਜਪਦੇ ਹੋਏ ਜੀ।
ਭੋਲਿਆ ਹਉਮੈ ਸੁਰਤ ਵਿਸਾਰ।
ਭੋਲਿਆ ਉਹਨੂੰ ਆਖਿਆ ਜਾਂਦਾ ਜਿਹੜਾ ਭੋਲੇ ਭਾਏ ਦੇ ਵਿੱਚ ਹੋਵੇ। ਭੋਲਿਆ ਹਉਮੈ ਸੁਰਤ ਵਿਸਾਰ, ਇਹ ਦੋ ਸ਼ਬਦ ਨੇ, ਇੱਕ ਸ਼ਬਦ ਏ ਨਿਕੰਮਾ ਤੇ ਦੂਜਾ ਸ਼ਬਦ ਏ ਭੋਲਾ। ਇੱਕ ਮਨੁੱਖ ਏ, ਉਹਨੂੰ ਅਕਲ ਤਾਂ ਹੈਗੀ ਏ, ਸੋਝੀ ਤਾਂ ਹੈਗੀ ਏ, ਪਰ ਉਹ ਜਾਣ ਕੇ ਨਹੀਂ ਕਰਦਾ ਤੇ ਆਪਾਂ ਕਹਿ ਦਿਆਂਗੇ ਨਿਕੰਮਾ ਏ। ਕੰਮ ਤੋਂ ਜੀ ਚੁਰਾਉਂਦਾ ਹੋਵੇ, ਜਿਹੜਾ ਪਤਾ ਹੋਵੇ ਕੰਮ ਕਰਨਾ ਆਉਂਦਾ ਹੋਵੇ ਤੇ ਕੰਮ ਤੋਂ ਜੀ ਚੁਰਾਉਂਦਾ ਹੋਵੇ, ਉਹਨੂੰ ਆਖਿਆ ਜਾਂਦਾ ਏ ਨਿਕੰਮਾ ਏ, ਕੰਮ ਕਰਕੇ ਰਾਜੀ ਨਹੀਂ। ਤੇ ਜਿਹੜਾ ਮਨੁੱਖ ਕਰਨਾ ਤਾਂ ਚਾਹੁੰਦਾ ਏ ਪਰ ਉਸ ਤੋਂ ਹੋ ਨਹੀਂ ਰਿਹਾ, ਉਹਨੂੰ ਭੋਲਾ ਆਖਿਆ ਜਾਂਦਾ ਹੈ। ਭੋਲਾ ਏ, ਯਤਨ ਤਾਂ ਕਰਦਾ ਪਰ ਹੁੰਦਾ ਨਹੀਂ। ਭੋਲਿਆ ਹਉਮੈ ਸੁਰਤ ਵਿਸਾਰ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਯਤਨਸ਼ੀਲ ਪ੍ਰਾਣੀ, ਗੁਰੂ ਕਿਰਪਾ ਕਰੇ ਤੇਰੇ ਅੰਦਰ ਜਿਹੜੀ ਸੁਰਤ ਦੇ ਵਿੱਚ ਹਉਮੈ ਬਣੀ ਏ ਉਸ ਨੂੰ ਤੂੰ ਵਿਸਾਰ ਨਾ ਕਰ।
ਹਉਮੈ ਮਾਰ ਵਿਚਾਰ ਮਨ, ਗੁਣ ਵਿੱਚ ਗੁਣ ਲੈ ਸਾਰ।
ਹਉਮੈ ਮਾਰ, ਹਉਮੈ ਨੂੰ ਮਾਰ ਨਾ ਕਰ, ਵਿਚਾਰ ਮਨ, ਇਸ ਨੂੰ ਮਨ ਦੇ ਵਿੱਚ ਵਿਚਾਰ ਨਾ ਕਰ। ਅਸਲ ਵਿੱਚ ਸਾਡਾ ਜੀਵਨ ਹੈ ਨਾ ਜਿਹੜਾ, ਇਹ ਮਨ ਦੀਆਂ ਵਿਚਾਰਾਂ ਦੇ ਉੱਤੇ ਹੀ ਨਿਰਭਰ ਹੈ। ਜੇ ਕੋਈ ਸੰਤ ਬਣਿਆ ਤੇ ਮਨ ਦੀਆਂ ਵਿਚਾਰਾਂ ਕਰਕੇ ਬਣਿਆ, ਜੇ ਕੋਈ ਸਿਆਣਾ ਬਣਿਆ ਤੇ ਮਨ ਦੀਆਂ ਵਿਚਾਰਾਂ ਕਰਕੇ ਬਣਿਆ, ਜੇ ਕੋਈ ਬੁਰਾ ਬਣਿਆ ਤੇ ਮਨ ਦੀਆਂ ਵਿਚਾਰਾਂ ਕਰਕੇ ਬਣਿਆ। ਜਦੋਂ ਮਨ ਦੇ ਵਿੱਚ ਵਿਚਾਰ ਚੰਗੀ ਆ ਜਾਵੇ ਤੇ ਫਿਰ ਮਨੁੱਖ ਚੰਗਿਆਂ ਦੀ ਗਿਣਤੀ ਵਿੱਚ ਆ ਜਾਂਦਾ। ਜੇ ਮਨ ਦੇ ਵਿੱਚ ਵਿਚਾਰ ਬੁਰੀ ਆ ਜਾਵੇ ਤੇ ਫਿਰ ਮਨੁੱਖ ਬੁਰਿਆਂ ਦੀ ਗਿਣਤੀ ਦੇ ਵਿੱਚ ਆ ਜਾਂਦਾ ਹੈ। ਵੇਖਿਆ ਗਿਆ ਹੈ ਬੜਾ ਸੋਹਣਾ ਹੈ, ਸੁਨੱਖਾ ਹੈ, ਸੋਹਣੇ ਵਸਤਰ ਪਾਏ ਨੇ, ਅਮੀਰ ਵੀ ਬੜਾ ਹੈ, ਸਾਰੇ ਸੁੱਖ ਨੇ, ਪਰ ਮਨ ਦੇ ਵਿੱਚ ਵਿਚਾਰ ਹੈ ਜਿਹੜੀ ਉਹ ਗੰਦੀ ਚੱਲ ਰਹੀ ਏ, ਜਿਸ ਕਰਕੇ ਪਿੰਡ ਦੇ ਵਿੱਚ ਉਹਨੂੰ ਚੰਗਾ ਨਹੀਂ ਆਖਿਆ ਜਾਏਗਾ, ਬੁਰਾ ਆਖਿਆ ਜਾਏਗਾ। ਇਸ ਦੇ ਉਲਟ ਧਨ ਦੌਲਤ ਦੀ ਵੀ ਕਮੀ ਹੈ, ਸੁੰਦਰਤਾਈ ਵੀ ਇਤਨੀ ਸਰੀਰ ਦੇ ਉੱਤੇ ਨਹੀਂ, ਕਰੂਪ ਜਿਹਾ ਚਿਹਰਾ ਹੈ, ਪਰ ਅੰਦਰ ਗੁਣ ਬੜੇ ਨੇ। ਮਨ ਦੀਆਂ ਵਿਚਾਰਾਂ ਨੇ ਜਿਹੜੀਆਂ ਬੜੀਆਂ ਚੰਗੀਆਂ ਨੇ, ਮਨ ਦੇ ਵਿੱਚ ਬੁਰੀ ਵਿਚਾਰ ਆਉਂਦੀ ਨਹੀਂ ਤੇ ਸਾਰੇ ਪਿੰਡ ਦੇ ਵਿੱਚ ਉਹਨੂੰ ਚੰਗਾ ਆਖਿਆ ਜਾਂਦਾ ਹੈ, ਚੰਗਿਆਂ ਦੀ ਗਿਣਤੀ ਵਿੱਚ ਆ ਜਾਂਦਾ ਹੈ। ਹਉਮੈ ਮਾਰ ਵਿਚਾਰ ਮਨ, ਮਨ ਦੇ ਵਿੱਚ ਜਿਹੜੀ ਤੇਰੇ ਵਿਚਾਰ ਹੈ ਨਾ ਹਉਮੈ ਵਾਲੀ, ਇਹਨੂੰ ਮਾਰ ਨਾ ਕਰ, ਅੰਦਰ ਹਉਮੈ ਵਾਲੀ ਵਿਚਾਰ ਨਾ ਚੱਲੇ। ਗੁਣ ਵਿੱਚ ਗੁਣ ਲੈ ਸਾਰ, ਤੇਰੇ ਵਿੱਚ ਗੁਣ ਹੋਵੇ ਤੇ ਉਸ ਗੁਣ ਦੇ ਨਾਲ ਗੁਰਬਾਣੀ ਤੋਂ ਗੁਣ ਲੈਣਾ ਕਰ ਜੋ ਸ੍ਰੇਸ਼ਟ ਗੁਣ ਨੇ। ਜੇ ਮਨੁੱਖ ਦੇ ਅੰਦਰ ਅਕਲ ਹੋਵੇ ਨਾ ਤੇ ਫਿਰ ਉਹ ਆਪਣੀ ਅਕਲ ਦੇ ਨਾਲ ਦੂਜੀ ਅਕਲ ਨੂੰ ਲੈ ਸਕਦਾ ਹੈ। ਜੇ ਮਨੁੱਖ ਦੇ ਅੰਦਰ ਆਪ ਦੇ ਅੰਦਰ ਅਕਲ ਨਹੀਂ ਤੇ ਫਿਰ ਉਹ ਦੂਜੇ ਤੋਂ ਅਕਲ ਨਹੀਂ ਲੈ ਸਕਦਾ। ਅਕਲ ਲੈਣ ਦੇ ਲਈ ਵੀ ਅਕਲ ਦੀ ਲੋੜ ਹੁੰਦੀ ਹੈ। ਜੇ ਬਿਨਾਂ ਅਕਲ ਤੋਂ ਕਿਸੇ ਨੂੰ ਅਕਲ ਦਿੱਤੀ ਜਾਂਦੀ ਤੇ ਫਿਰ ਕੋਈ ਕਮਲਾ ਨਾ ਹੁੰਦਾ, ਕੋਈ ਸੁਧਰਾ ਨਾ ਹੁੰਦਾ, ਸਾਰੇ ਹੀ ਸਿਆਣੇ ਹੁੰਦੇ। ਆ ਵੇਖੋ ਕਿੰਨੇ ਸਾਰੇ ਬੱਚੇ ਨੇ, ਸਾਰਿਆਂ ਨੂੰ ਅਸੀਂ ਬਰਾਬਰ ਸੰਥਿਆ ਕਰਾਉਂਦੇ ਹਾਂ। ਤੇ ਜੇ ਤੁਸੀਂ ਮੇਰੇ ਕੋਲ ਆਣ ਕੇ ਬੈਠੋ ਤੇ ਮੈਂ ਤੁਹਾਨੂੰ ਦੱਸਾਂਗਾ, ਇਹ ਬੱਚਾ ਜਿਹੜਾ ਪੰਜ ਗ੍ਰੰਥੀ ਤੇ ਲੱਗਿਆ ਸੀ ਇਹਦੇ ਨਾਲੋਂ ਪਹਿਲਾਂ, ਤੇ ਜਿਹੜਾ ਮਗਰੋਂ ਲੱਗਿਆ ਉਹ ਭਗਤ ਬਾਣੀ ਤੇ ਆ ਗਿਆ, ਤੇ ਜਿਹੜਾ ਪਹਿਲਾਂ ਲੱਗਿਆ ਉਹ ਅਜੇ ਪੰਜ ਗ੍ਰੰਥੀ ਦੇ ਸ਼ਬਦ ਹਜ਼ਾਰਿਆਂ ਤੇ ਫਿਰਦਾ। ਇਹ ਕੀ ਏ? ਅਕਲ। ਅਕਲ ਦੇ ਨਾਲ ਅਕਲ ਲਈ ਜਾਣੀ ਏ, ਅਕਲ ਤੋਂ ਬਿਨਾਂ ਅਕਲ ਨਹੀਂ ਲਈ ਜਾਣੀ। ਕੋਈ ਵੀ ਆਪਾਂ ਕੰਮ ਕਰਦੇ ਹਾਂ ਤੇ ਸਿਆਣਾ ਬੰਦਾ ਜਿਹੜਾ ਉਹ ਅਕਲ ਤਾਂ ਹੀ ਦੇ ਸਕਦਾ ਜੇ ਅਗਲੇ ਕੋਲ ਅਕਲ ਲੈਣ ਦੇ ਸਮਰੱਥਾ ਹੋਵੇਗੀ ਤਾਂ, ਤੇ ਨਹੀਂ ਤਾਂ ਫਿਰ ਅਗਲਾ ਬੁਰਾ ਹੀ ਮੰਨਦਾ ਏ। ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਦਰਜ ਕੀਤਾ ਹੈ, ਸੱਚੇ ਸਤਿਗੁਰ ਦੱਸਦੇ ਨੇ ਵੀ ਜਦੋਂ ਕਿਸੇ ਨੂੰ ਕੁਝ ਆਖੀਏ ਨਾ, ਬੁਰਾ ਕਹੇ ਸੋ ਛੀਜੇ। ਜੇ ਕਿਸੇ ਨੂੰ ਇਹ ਕਹਿ ਦਈਏ ਨਾ ਤੂੰ ਬੁਰਾ ਹੈ, ਛੀਜੇ ਦਾ ਅਰਥ ਹੁੰਦਾ ਗੁੱਸਾ ਚੜ੍ਹਦਾ, ਉਹਨੂੰ ਗੁੱਸਾ ਚੜ੍ਹਦਾ ਵੀ ਮੈਨੂੰ ਬੁਰਾ ਕਿਉਂ ਆਖਿਆ। ਉਹ ਇਸ ਗੱਲ ਤੇ ਵਿਚਾਰ ਨਹੀਂ ਕਰਦਾ ਵੀ ਮੈਂ ਬੁਰਾ ਹੋਵਾਂਗਾ ਤਾਂ ਹੀ ਬੁਰਾ ਆਖਿਆ ਨਾ, ਜੇ ਮੈਂ ਬੁਰਾ ਹੋਵਾਂਗਾ ਤੇ ਮੈਨੂੰ ਤਾਂ ਹੀ ਬੁਰਾ ਆਖਿਆ, ਮੇਰੇ ਵਿੱਚ ਔਗਣ ਹੋਣਗੇ, ਮੈਨੂੰ ਮੈਨੂੰ ਤਾਂ ਹੀ ਆਖਦੇ ਨੇ ਤੇਰੇ 'ਚ ਇਹ ਔਗਣ ਨੇ। ਇਸ ਗੱਲ ਦੀ ਵਿਚਾਰ ਨਹੀਂ ਕਰਨੀ ਤੇ ਅੱਗੋਂ ਕ੍ਰੋਧਵਾਨ ਹੋ ਜਾਣਾ, ਫਿਰ ਅਗਲਾ ਆਖਣੋਂ ਹਟ ਜਾਂਦਾ ਹੈ। ਸੋ ਇਸੇ ਤਰ੍ਹਾਂ ਜੇ ਮਨੁੱਖ ਦੇ ਕੋਲ ਆਪਣੇ ਅੰਦਰ ਦੀ ਵਿਚਾਰ ਹੈਗੀ ਏ, ਅੰਦਰ ਗੁਣ ਹੈਗੇ ਨੇ, ਤੇ ਉਹ ਦੂਜੇ ਤੋਂ ਗੁਣ ਦੀ ਪ੍ਰਾਪਤੀ ਕਰ ਸਕਦਾ। ਗੁਰੂ ਮਹਾਰਾਜ ਜੀ ਦਰਜ ਕਰਦੇ ਨੇ, ਗੁਣ ਵਿੱਚ ਗੁਣ ਲੈ ਸਾਰ, ਤੇਰੇ ਵਿੱਚ ਗੁਣ ਏ ਨਾ, ਤੇ ਤੂੰ ਆਪਣੇ ਅੰਦਰ ਦੇ ਗੁਣ ਦੇ ਨਾਲ ਦੂਜੇ ਦੇ ਗੁਣ ਨੂੰ ਲੈ ਸਕਦਾ, ਜਿਹੜਾ ਬੜਾ ਸ੍ਰੇਸ਼ਟ ਹੋ ਜਾਵੇਗਾ। ਦੋ ਗੁਣ ਹੋ ਜਾਣਗੇ, ਇੱਕ ਆਪਣਾ ਗੁਣ, ਇੱਕ ਅਗਲੇ ਦਾ ਗੁਣ, ਦੁੱਗਣੇ ਗੁਣ ਹੋ ਗਏ। ਹਉਮੈ ਮਾਰ ਵਿਚਾਰ ਮਨ, ਮਨ ਦੇ ਵਿੱਚ ਜਿਹੜੀਆਂ ਹਉਮੈ ਵਾਲੀਆਂ ਵਿਚਾਰਾਂ ਚੱਲਦੀਆਂ ਨੇ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਮਾਰ।
ਗੁਣ ਵਿੱਚ ਗੁਣ ਲੈ ਸਾਰ, ਤੇ ਆਪਣੇ ਅੰਦਰ ਦੇ ਗੁਣ ਦੇ ਨਾਲ ਧੰਨ ਗੁਰਬਾਣੀ ਦੇ ਗੁਣ ਨੂੰ ਲੈਣਾ ਕਰ, ਜੋ ਸਾਰਿਆਂ ਤੋਂ ਸ੍ਰੇਸ਼ਟ ਹੈ ਜੀ।
ਰਹਾਉ। ਕਰਮ ਪੇੜ ਸਾਖਾ ਹਰੀ, ਧਰਮ ਫੁੱਲ ਫਲ ਗਿਆਨ।
ਜਦੋਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਸਾਰੇ ਜਾਣੇ, ਜੇ ਥੋੜ੍ਹਾ ਜਿਹਾ ਧਿਆਨ ਦਈਏ ਨਾ, ਤੇ ਗੁਰੂ ਮਹਾਰਾਜ ਜੀ ਨੇ ਜਿਤਨੇ ਵੀ ਸ਼ਬਦ ਉਚਾਰਨ ਕੀਤੇ ਨੇ, ਜਿਹੜੇ ਵੀ ਰਾਗ ਦੇ ਅੰਦਰ ਸ਼ਬਦ ਨੂੰ ਉਚਾਰਨ ਕੀਤਾ, ਉਸ ਰਾਗ ਨੂੰ ਬੜਾ ਧਿਆਨ ਦੇ ਵਿੱਚ ਰੱਖਿਆ ਹੈ। ਜਦੋਂ ਉਦਾਹਰਨ ਦਿੰਦੇ ਨੇ ਤੇ ਉਸ ਰਾਗ ਦੇ ਅਨੁਸਾਰ ਦਿੰਦੇ ਨੇ। ਗੁਰੂ ਮਹਾਰਾਜ ਜੀ ਨੇ ਸਮੇਂ ਨੂੰ ਬੜਾ ਧਿਆਨ ਦੇ ਵਿੱਚ ਰੱਖਿਆ, ਮਹੀਨਿਆਂ ਨੂੰ, ਦਿਨਾਂ ਨੂੰ, ਹਰ ਇੱਕ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਤੇ ਸਾਨੂੰ ਸਮਝਾਇਆ ਹੈ। ਮੇਰਾ ਕਹਿਣ ਤੋਂ ਮਤਲਬ ਇਹ ਬਸੰਤ ਰੁੱਤ ਹੈ। ਬਸੰਤ ਰੁੱਤ ਦੇ ਵਿੱਚ ਰੁੱਤ ਬਦਲਦੀ ਏ, ਰੁੱਖਾਂ ਦੇ ਜਿਹੜੇ ਪੁਰਾਣੇ ਪੱਤੇ ਹੁੰਦੇ ਨੇ ਉਹ ਸਾਰੇ ਡਿੱਗ ਪੈਂਦੇ ਨੇ, ਨਵੀਂ ਫਟਾਰ ਨਿਕਲਦੀ ਏ ਤੇ ਉਹਨਾਂ ਨੂੰ ਫਲ ਤੇ ਫੁੱਲ ਲੱਗਦੇ ਨੇ। ਗੁਰੂ ਮਹਾਰਾਜ ਜੀ ਨੇ ਇਸ ਬਸੰਤ ਰਾਗ ਦੇ ਅੰਦਰ ਇਸ ਪਾਵਨ ਸ਼ਬਦ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਉਸੇ ਤਰ੍ਹਾਂ ਬਨਸਪਤੀ ਦਾ ਉਦਾਹਰਨ ਲਿਆ ਹੈ ਸਾਨੂੰ ਸਮਝਾਉਣ ਦੇ ਲਈ। ਰੁੱਖ ਦਾ ਹੀ ਇੱਕ ਫਲ ਦੇ ਬੂਟੇ ਦਾ ਉਦਾਹਰਨ ਲਿਆ ਹੈ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਵੇਖ ਇਹ ਬਸੰਤ ਰੁੱਤ ਚੱਲ ਰਹੀ ਏ। ਕਰਮ ਪੇੜ, ਜਿਹੜਾ ਤੂੰ ਕਰਮ ਕਰੇਗਾ ਨਾ ਉਹ ਰੁੱਖ ਬਣ ਜਾਵੇਗਾ। ਜਿਸ ਤਰ੍ਹਾਂ ਦੇ ਤੂੰ ਕਰਮ ਕਰੇਗਾ ਉਸ ਤਰ੍ਹਾਂ ਦਾ ਤੂੰ ਰੁੱਖ ਖੜਾ ਕਰ ਲਿਆ। ਹੁਣ ਜੇ ਬੇਰੀ ਲਾਵਾਂਗੇ ਤੇ ਬੇਰ ਤੇ ਕੰਡੇ ਦੋਵੇਂ ਹੀ ਸਾਨੂੰ ਮਿਲਣਗੇ। ਇਹ ਨਾ ਆਖੀਏ ਵੀ ਇਕੱਲੇ ਬੇਰ ਮਿਲਣਗੇ, ਨਾਲ ਕੰਡੇ ਵੀ ਮਿਲਣਗੇ। ਜੇ ਸੇਬ ਦਾ ਬੂਟਾ ਲਾਵਾਂਗੇ ਤੇ ਫਿਰ ਕੰਡੇ ਨਹੀਂ ਮਿਲਣਗੇ, ਇਕੱਲੇ ਸੇਬ ਮਿਲਣਗੇ। ਤੇ ਜੇ ਲਾ ਹੀ ਕਿੱਕਰ ਲਾਵਾਂਗੇ ਤੇ ਫਿਰ ਇਕੱਲੇ ਕੰਡੇ ਮਿਲਣਗੇ, ਨਾ ਬੇਰ ਮਿਲਣਗੇ ਤੇ ਨਾ ਸੇਬ ਮਿਲਣਗੇ। ਹੁਣ ਤਿੰਨ ਕਰਮ ਨੇ, ਇੱਕ ਕਰਮ ਨੇ ਜਮਾਂ ਹੀ ਮਾੜਾ ਕਰ ਦਿੱਤਾ, ਕੰਡੇ ਬੀਜ ਦਿੱਤੇ ਤੇ ਕੰਡੇ ਚੁੱਭਣਗੇ। ਦੂਜਾ ਇਹ ਚੰਗਾ ਵੀ ਕਰ ਲਿਆ ਤੇ ਮਾੜਾ ਵੀ ਕਰ ਲਿਆ। ਚੰਗੇ ਕਰਮ ਦੇ ਬੇਰ ਮਿਲਦੇ ਨੇ, ਮਾੜੇ ਕਰਮ ਦੇ ਕੰਡੇ ਵੀ ਵੱਜ ਜਾਂਦੇ ਨੇ। ਤੀਜਾ ਕਰਮ ਹੈ ਅਸੀਂ ਕੀਤਾ ਹੀ ਚੰਗਾ, ਮਾੜਾ ਕੀਤਾ ਹੀ ਨਹੀਂ, ਤੇ ਫਿਰ ਸੇਬ ਦਾ ਬੂਟਾ ਲਾ ਲਿਆ। ਕਰਮ ਪੇੜ, ਜਿਸ ਤਰ੍ਹਾਂ ਦੇ ਤੂੰ ਕਰਮ ਕਰੇਗਾ ਨਾ ਤੇ ਇਸ ਤਰ੍ਹਾਂ ਸਮਝ ਲਾ ਵੀ ਉਸ ਤਰ੍ਹਾਂ ਦਾ ਤੂੰ ਰੁੱਖ ਲਾ ਲਿਆ। ਸਾਖਾ ਹਰੀ, ਤੇ ਪਰਮਾਤਮਾ ਦਾ ਨਾਮ ਜਿਹੜਾ ਜਪਣਾ ਹੈ ਨਾ, ਇਹ ਇਹਦਾ ਵਿਸਥਾਰ, ਇਹਦੀਆਂ ਟਾਹਣੀਆਂ ਬਣ ਜਾਣੀਆਂ ਨੇ। ਇਹਦਾ ਜਿਤਨੀ ਬੰਦਗੀ ਕਰੇਗਾ ਨਾ ਉਤਨਾ ਹੀ ਇਹ ਜ਼ਿਆਦਾ ਸੰਘਣਾ ਹੋ ਜਾਏਗਾ। ਇਹਨੂੰ ਇਸ ਤਰ੍ਹਾਂ ਕਰੋ, ਕਰਮ ਪੇੜ, ਸੇਵਾ ਇੱਕ ਕਰਮ ਹੈ।
ਤੇ ਨਾਮ ਹੈ ਜਿਹੜਾ ਇਹ ਬੰਦਗੀ ਹੈ, ਸੇਵਾ ਬੰਦਗੀ ਨਹੀਂ ਹੋ ਸਕਦੀ। ਸੇਵਾ ਇੱਕ ਕਰਮ ਹੈ ਤੇ ਨਾਮ ਹੈ ਜਿਹੜਾ ਇਹ ਬੰਦਗੀ ਹੈ। ਨਾਮ ਜਪਣਾ ਵੀ ਜ਼ਰੂਰੀ ਹੈ, ਸੇਵਾ ਕਰਨੀ ਵੀ ਜ਼ਰੂਰੀ ਹੈ, ਕਰਮ ਵੀ ਜ਼ਰੂਰੀ ਹੈ ਤੇ ਸੇਵਾ ਵੀ ਜ਼ਰੂਰੀ ਹੈ। ਜਦੋਂ ਅਸੀਂ ਕਰਮ ਕਰਦੇ ਹਾਂ, ਕਰਮ ਦਾ ਅਸੀਂ ਰੁੱਖ ਲਾ ਲੈਂਦੇ ਹਾਂ, ਫਲ ਵਾਲਾ ਬੂਟਾ ਲਾ ਲੈਂਦੇ ਹਾਂ, ਤੇ ਜਿਹੜੀ ਸੇਵਾ ਕਰਦੇ ਹਾਂ, ਬੰਦਗੀ ਕਰਦੇ ਹਾਂ, ਉਹ ਇਸ ਰੁੱਖ ਦੀਆਂ ਟਾਹਣੀਆਂ ਬਣ ਜਾਂਦੀਆਂ ਨੇ। ਜਿੰਨੀ ਬੰਦਗੀ ਕਰਾਂਗੇ ਉਨਾ ਹੀ ਇਹ ਜ਼ਿਆਦਾ ਸੰਘਣਾ ਹੋਏਗਾ। ਜਿਤਨੀਆਂ ਜ਼ਿਆਦੀਆਂ ਟਾਹਣੀਆਂ ਹੋਣਗੇ, ਫਲ ਉਨੇ ਹੀ ਜ਼ਿਆਦਾ ਲੱਗਣਗੇ। ਥੋੜ੍ਹਾ ਵਿਚਾਰਾਂ ਦੇ ਨਾਲ ਜੁੜੋ, ਗੱਲ ਸਮਝ 'ਚ ਆ ਜਾਏਗੀ। ਧੰਨ ਗੁਰੂ ਮਹਾਰਾਜ ਜੀ ਨੇ ਇੱਕ ਫਲ ਦੇ ਬੂਟੇ ਦਾ ਦ੍ਰਿਸ਼ਟਾਂਤ ਦਿੱਤਾ, ਗੁਰੂ ਸਵਾਰਿਆ, ਇਹ ਹੁਣ ਤੇਰੀ ਮਰਜ਼ੀ ਹੈ, ਜਿਸ ਤਰ੍ਹਾਂ ਦੇ ਕਰਮ ਮਰਜ਼ੀ ਕਰ ਲਾ, ਚੰਗੇ ਕਰਮ ਕਰੇਗਾ ਤੇ ਚੰਗਾ ਫਲ ਦਾ ਬੂਟਾ ਤੂੰ ਲਾ ਲਿਆ ਏ, ਫਿਰ ਜਿਤਨੀ ਚੰਗੀ ਬੰਦਗੀ ਕਰੇਗਾ ਉਤਨਾ ਹੀ ਇਹ ਜ਼ਿਆਦਾ ਸੰਘਣਾ ਹੋਏਗਾ, ਜਿਤਨਾ ਹੀ ਜ਼ਿਆਦਾ ਸੰਘਣਾ ਹੋਏਗਾ ਧਰਮ ਫੁੱਲ। ਫਿਰ ਅੱਗੇ ਫਲ ਨਾ ਜਿਹੜਾ ਇਹ ਇਕੱਲਾ ਟਾਹਣੀਆਂ ਦੇ ਸੰਘਣੇ ਹੋਣ ਨਾਲ ਨਹੀਂ ਲੱਗਦਾ, ਇਹ ਵੀ ਇੱਕ ਮਰਿਆਦਾ ਦੇ ਵਿੱਚ ਲੱਗਦਾ, ਧਰਮ ਫੁੱਲ। ਤੇ ਜੇ ਤੂੰ ਧਰਮ ਨੂੰ ਪ- ਪਕਾ ਲੇਗਾ, ਇੱਥੇ ਹੁਣ ਸੱਤੇ ਪੰਜੇ ਗੁਣ ਆ ਗਏ ਨੇ ਦੈਵੀ ਗੁਣ, ਸੱਤ, ਸੰਤੋਖ, ਦਇਆ, ਧੀਰਜ ਤੇ ਧਰਮ। ਇਹ ਪੰਜਵੇਂ ਨੰਬਰ ਤੇ ਆਉਂਦਾ ਹੈ। ਮੈਂ ਇੱਕ ਵਾਰੀ ਫਿਰ ਗਿਣ ਕੇ ਦੱਸਾਂ, ਇੱਥੇ ਪੰਜ ਹੀ ਧਿਆਨ ਦੇ ਵਿੱਚ ਰੱਖਣੇ ਪੈਣੇ ਨੇ। ਸੱਤ, ਜੇ ਮਨੁੱਖ ਸੱਚਾ ਹੈ ਤੇ ਸੰਤੋਖ ਦੇ ਵਿੱਚ ਰਹਿ ਸਕਦਾ ਹੈ। ਜੇ ਮਨੁੱਖ ਸੰਤੋਖ ਦੇ ਵਿੱਚ ਰਹਿੰਦਾ ਹੈ ਤੇ ਉਹਦੇ ਅੰਦਰ ਦਇਆ ਹੋਏਗੀ। ਜੇ ਮਨੁੱਖ ਦੇ ਅੰਦਰ ਦਇਆ ਹੈ ਤੇ ਉਹ ਧੀਰਜ ਦੇ ਵਿੱਚ ਹੋਏਗਾ, ਕਾਹਲਾ ਨਹੀਂ ਪਵੇਗਾ, ਕ੍ਰੋਧ ਨਹੀਂ ਚੜ੍ਹੇਗਾ। ਜਿਸ ਮਨੁੱਖ ਦੇ ਅੰਦਰ ਇਹ ਚਾਰੇ ਗੁਣ ਨੇ ਉਹ ਧਰਮ ਦੇ ਵਿੱਚ ਪੱਕਾ ਹੋ ਸਕਦਾ ਹੈ। ਜਿਹਦੇ ਅੰਦਰ ਇਹ ਚਾਰਾਂ ਚੋਂ ਇੱਕ ਗੁਣ ਵੀ ਘੱਟ ਹੈ ਉਹ ਧਰਮ ਦੇ ਵਿੱਚ ਪੱਕਾ ਨਹੀਂ ਹੋ ਸਕਦਾ, ਉਹਨੂੰ ਅਸੀਂ ਧਾਰਮਿਕ ਮਨੁੱਖ ਨਹੀਂ ਆਖ ਸਕਦੇ। ਜਿਹਨੂੰ ਗੁੱਸਾ ਚੜ੍ਹਦਾ, ਕ੍ਰੋਧ ਚੜ੍ਹਦਾ, ਜਿਹਦੇ ਅੰਦਰ ਸੰਤੋਖ ਨਹੀਂ, ਜਿਹਦੇ ਅੰਦਰ ਧੀਰਜ ਨਹੀਂ, ਜਿਹੜਾ ਸੱਚ ਨਹੀਂ ਬੋਲਦਾ, ਇਹ ਧਾਰਮਿਕ ਦੱਸੋ ਕਿਵੇਂ ਹੋ ਸਕਦਾ ਹੈ? ਇਹਨਾਂ ਦੀ ਇੱਕ ਲੜੀ ਏ, ਜੇ ਸੱਤ ਨਹੀਂ ਹੈਗਾ ਤੇ ਸੰਤੋਖ ਨਹੀਂ ਹੋਏਗਾ, ਸੱਤ ਨਹੀਂ ਹੈਗਾ ਤੇ ਫਿਰ ਕੀ ਹੋਏਗਾ? ਝੂਠ ਹੋਏਗਾ। ਝੂਠਾ ਮਨੁੱਖ ਜਿਹੜਾ ਸੰਤੋਖ 'ਚ ਰਹਿ ਹੀ ਨਹੀਂ ਸਕਦਾ। ਜੇ ਸੰਤੋਖ ਨਹੀਂ ਹੈਗਾ ਤੇ ਫਿਰ ਮਨੁੱਖ ਦੇ ਅੰਦਰ ਦਇਆ ਕਿੱਥੋਂ ਆਈ? ਦਇਆਵਾਨ ਨਹੀਂ ਹੋਏਗਾ। ਜੇ ਮਨੁੱਖ ਦੇ ਅੰਦਰ ਦਇਆ ਨਹੀਂ ਹੈਗੀ ਤੇ ਫਿਰ ਉਹ ਕਾਹਲਾ ਪਏਗਾ, ਉਹਦੇ ਅੰਦਰ ਧੀਰਜ ਨਹੀਂ ਹੋਏਗਾ। ਜੇ ਇਹ ਚਾਰੇ ਨਹੀਂ ਹੈਗੇ ਤੇ ਫਿਰ ਉਸਨੂੰ ਅਸੀਂ ਧਰਮ ਨਹੀਂ ਕਹਿ ਸਕਦੇ, ਉਹ ਧਰਮ ਦੇ ਵਿੱਚ ਨਹੀਂ ਹੈਗਾ, ਧਰਮ ਤੋਂ ਡੋਲਿਆ ਹੋਇਆ ਹੈ।
ਸੋ ਗੁਰੂ ਮਹਾਰਾਜ ਜੀ ਇੱਥੇ ਕਿਰਪਾ ਕਰਦੇ ਨੇ, ਕਰਮ ਭੇੜ ਤੂੰ ਆਪਣੇ ਕਰਮਾਂ ਦਾ ਰੁੱਖ ਲਾ ਰਿਹਾ ਏ। ਸਾਖਾ ਹਰੀ, ਹਰੀ ਪਰਮਾਤਮਾ ਦੀ ਜਿਹੜੀ ਬੰਦਗੀ ਇਹ ਟਾਹਣੀਆਂ ਲੱਗ ਗਈਆਂ ਨੀ। ਧਰਮ ਫੁੱਲ, ਤੇ ਜੇ ਤੂੰ ਪੰਜਾਂ ਦੈਵੀ ਗੁਣਾਂ ਦੇ ਵਿੱਚ ਪੱਕਾ ਹੈ ਤੇ ਤੇਰਾ ਧਰਮ ਹੈ ਜਿਹੜਾ ਇਹ ਫਿਰ ਉਸ ਟਾਹਣੀ ਨੂੰ ਫਲ ਲੱਗ ਫੁੱਲ ਲੱਗ ਜਾਣੀ ਹੈ। ਜੇ ਫੁੱਲ ਹੀ ਲੱਗੇ ਆ, ਫੁੱਲ ਲੱਗ ਜਾਣੇ ਆ। ਫਲ ਗਿਆਨ, ਤੇ ਉਸ ਪਰਮਾਤਮਾ ਦਾ ਜਿਹੜਾ ਗਿਆਨ ਪ੍ਰਾਪਤ ਹੋਣਾ ਹੈ ਨਾ, ਇਹ ਫਿਰ ਇਸ ਨੂੰ ਫਲ ਲੱਗਣੇ ਹਨ ਜੀ।
ਅੱਖੀ ਕੁਦਰਤ ਕੰਨੀ
ਵਾਹਿਗੁਰੂ। ਪਤ ਪ੍ਰਾਪਤ,
ਪਤ ਪ੍ਰਾਪਤ ਸਾਵ ਘਣੀ ਚੂਕਾ ਮਨ ਅਭਿਮਾਨ।
ਪਤ ਕਹਿੰਦੇ ਨੇ ਇੱਜ਼ਤ ਨੂੰ। ਹੁਣ ਹਰ ਇੱਕ ਮਨੁੱਖ ਦੀ ਇੱਜ਼ਤ ਤੇ ਜਿਹੜੀ ਉਹ ਤਾਂ ਹੀ ਹੋਏਗੀ ਜੇ ਉਹ ਧਾਰਮਿਕ ਹੈ, ਸਤ ਸੰਤੋਖ ਦੇ ਵਿੱਚ, ਦ੍ਰਿੜਤਾਈ ਦੇ ਵਿੱਚ ਧਾਰਮਿਕ ਹੈ, ਫਿਰ ਹੀ ਇੱਜ਼ਤ ਹੋਏਗੀ ਨਾ। ਪਤ ਪ੍ਰਾਪਤ, ਤੇ ਤੈਨੂੰ ਜਿਵੇਂ ਅਸੀਂ ਫਲ ਨੂੰ ਫਿਰ ਪ੍ਰਾਪਤ ਕਰਦੇ ਹਾਂ ਨਾ, ਜਿਹੜੀ ਇੱਜ਼ਤ ਹੈ ਉਹ ਸਾਨੂੰ ਪ੍ਰਾਪਤ ਹੋਏਗੀ ਇਸ ਰੁੱਖ ਤੋਂ। ਛਾਵ ਘਣੀ, ਨਾਲੇ ਛਾਂ ਮਿਲੇਗੀ, ਫਲ ਵੀ ਮਿਲਣਗੇ ਤੇ ਛਾਂ ਵੀ ਮਿਲੇਗੀ, ਇੱਜ਼ਤ ਵੀ ਮਿਲੇਗੀ ਤੇ ਛਾਂ ਵੀ ਮਿਲੇਗੀ। ਪਤ ਪ੍ਰਾਪਤ ਛਾਵ ਘਣੀ ਚੂਕਾ ਮਨ ਅਪਮਾਨ, ਮਨ ਦੇ ਵਿੱਚ ਅਪਮਾਨ ਨਹੀਂ ਰਹੇਗਾ। ਮੈਂ ਇੱਕ ਵਾਰੀ ਫਿਰ ਇਹਨਾਂ ਦੋਵਾਂ ਤੁਕਾਂ ਦਾ ਥੋੜਾ ਯਤਨ ਕਰਾਂ, ਗੱਲ ਸਮਝ ਦੇ ਵਿੱਚ ਆ ਜਾਵੇ। ਕਰਮ ਭੇੜ ਕਰਦਾ ਕੀ ਹੈ, ਇਹ ਰੁੱਖ ਲੱਗ ਰਿਹਾ ਏ। ਸਾਖਾ ਹਰੀ, ਬੰਦਗੀ ਕਿੰਨੀ ਕਰਦਾ ਏ, ਇਸ ਰੁੱਖ ਦੀਆਂ ਟਾਹਣੀਆਂ ਬਣ ਗਈਆਂ ਈ। ਧਰਮ ਫੁੱਲ, ਪੰਜ ਗੁਣ ਨੇ ਸਤ, ਸੰਤੋਖ, ਦਇਆ, ਧੀਰਜ ਤੇ ਧਰਮ, ਇਹਨਾਂ ਪੰਜਾਂ ਗੁਣਾਂ ਦਾ ਦਿਨ ਇਹ ਤੈਨੂੰ ਫੁੱਲ ਲੱਗ ਗਏ ਨਹੀਂ। ਸਾਰੇ ਫੁੱਲਾਂ ਨੂੰ ਫਲ ਨਹੀਂ ਲੱਗਦੇ ਹੁੰਦੇ, ਕੁਝ ਵਿੱਚ ਝੂਠੇ ਫੁੱਲ ਕਹਿ ਦਿੰਦੇ ਆ। ਨਰ ਤੇ ਮਾਦਾ ਹੁੰਦੇ ਨੇ, ਅਸੀਂ ਆਮ ਬੋਲੀ ਦੇ ਵਿੱਚ ਝੂਠੇ ਕਹਿ ਦਿੰਦੇ ਆ। ਨਰ ਜਿਹੜਾ ਉਹ ਝੜ ਜਾਂਦਾ ਤੇ ਮਾਦਾ ਦਾ ਫਲ ਬਣ ਜਾਂਦਾ ਹੈ। ਫਲ ਗਿਆਨ, ਤੇ ਅੱਗੋਂ ਜਿਹੜਾ ਤੈਨੂੰ ਉਸ ਪਰਮਾਤਮਾ ਦੇ ਘਰ ਦਾ ਗਿਆਨ ਹੋਣਾ ਹੈ ਨਾ, ਇਹ ਫਲ ਲੱਗ ਗਏ। ਹੁਣ ਫਲ ਲੱਗਿਆ, ਅਜੇ ਪੱਕਿਆ ਨਹੀਂ, ਪੱਕੇਗਾ ਜਦੋਂ ਫਿਰ ਪ੍ਰਾਪਤ ਹੋਏਗਾ। ਪਤ ਪ੍ਰਾਪਤ, ਜਿਹੜੀ ਉਸ ਦੇ ਦਰ ਤੋਂ ਤੈਨੂੰ ਇੱਜ਼ਤ ਮਿਲਣੀ ਹੈ, ਸਤਿਕਾਰ ਮਿਲਣਾ, ਇਹ ਪ੍ਰਾਪਤੀ ਹੋ ਗਈ ਆ। ਛਾਵ ਘਣੀ, ਤੇ ਜਿਹੜਾ ਸਮਾਜ ਦੇ ਵਿੱਚ ਤੈਨੂੰ ਸੁੱਖ ਮਿਲਿਆ ਨਾ, ਕਿਉਂਕਿ ਛਾਂ ਤੋਂ ਸੁੱਖ ਮਿਲਦਾ ਹੈ, ਇਹ ਬੜੀ ਸੰਘਣੀ ਹੋ ਗਈ, ਬੜਾ ਸੰਘਣਾ ਸੁੱਖ ਮਿਲ ਗਿਆ, ਕਿਸੇ ਪ੍ਰਕਾਰ ਦਾ ਕੋਈ ਦੁੱਖ ਨਹੀਂ। ਚੂਕਾ ਮਨ ਅਪਮਾਨ, ਤੇ ਅੰਦਰੋਂ ਤੇਰੇ ਜਿਹੜਾ ਬੁਰਾ ਔਗਣ ਹੈ ਨਾ, ਹੰਕਾਰ ਵਾਲਾ, ਇਹ ਵੀ ਨਾਸ ਹੋ ਜਾਣਾ ਹੈ ਜੀ।
ਅੱਖੀ ਕੁਦਰਤ ਕੰਨੀ ਬਾਣੀ ਮੁਖ ਆਖਣ ਸਚ ਨਾਮ।
ਜੇ ਅਸੀਂ ਸਿੱਖਣਾ ਹੈ ਨਾ ਭਾਣੇ ਦੇ ਵਿੱਚ ਕਿਵੇਂ ਰਹਿਣਾ ਹੈ, ਤੇ ਫਿਰ ਇਹ ਇਸ ਤਰ੍ਹਾਂ ਹੀ ਸਿੱਖਿਆ ਜਾਂਦਾ ਹੈ ਭਾਣੇ ਦੇ ਵਿੱਚ ਰਹਿਣਾ।
ਵਾਹਿਗੁਰੂ, ਜੇ ਅਸੀਂ ਸਿੱਖਣਾ ਨਾ ਭਾਣੇ ਦੇ ਵਿੱਚ ਕਿਵੇਂ ਰਹਿਣਾ ਹੈ, ਤੇ ਫਿਰ ਤਾਂ ਹੀ ਸਿੱਖਿਆ ਜਾਵੇਗਾ ਕਿ ਜਿਹੜੀ ਪਰਮਾਤਮਾ ਦੀ ਕੁਦਰਤ ਬਣਾਈ ਹੋਈ ਹੈ ਨਾ, ਜਿਹੜੀ ਉਸ ਵਾਹਿਗੁਰੂ ਦੀ ਕੁਦਰਤ ਹੈ, ਉਹਨੂੰ ਅਸੀਂ ਵੇਖਣਾ ਹੈ, ਉਹਦੇ ਨਾਲ ਛੇੜਛਾੜ ਨਹੀਂ ਕਰਨੀ। ਅੱਖੀਂ ਕੁਦਰਤ ਜੋ ਪਰਮਾਤਮਾ ਨੇ ਇਹ ਕੁਦਰਤ ਬਣਾਈ ਹੈ, ਇਹਦੇ ਨਾਲ ਛੇੜਛਾੜ ਨਹੀਂ ਕਰਨੀ। ਮੈਂ ਤੁਹਾਨੂੰ ਇੱਕ ਸੱਜਰਾ ਸੱਜਰਾ ਸਬੂਤ ਦਿਆਂ। ਇੱਧਰ ਇੱਕ ਦੇਸ਼ ਹੈ, ਇਹਨਾਂ ਨੇ ਇੱਥੇ ਮੀਂਹ ਨਹੀਂ ਪੈਂਦਾ, ਬਰਾਨੀ ਟਿੱਬੇ ਨੇ, ਬਰਾਨੀ ਮਿੱਟੀ ਦੇ ਟਿੱਬੇ ਨੇ ਸਾਰੇ। ਮੀਂਹ ਨਾ ਪੈਣ ਕਰਕੇ ਰੇਤਾ ਜ਼ਿਆਦੀ ਹੈ, ਜਿਵੇਂ ਰਾਜਸਥਾਨ ਦੇ ਵਿੱਚ ਹੁੰਦੀ ਹੈ, ਇਸ ਤਰ੍ਹਾਂ। ਇਹਨਾਂ ਨੇ ਕੀ ਕੀਤਾ ਏ, ਸਾਇੰਸ ਦੇ ਜ਼ੋਰ ਦੇ ਨਾਲ ਨਾ ਬੱਦਲ ਤਿਆਰ ਕਰਕੇ ਤੇ ਮੀਂਹ ਪਵਾ ਲਿਆ ਹੈ। ਤੇ ਪਰਮਾਤਮਾ ਨੇ ਕਿਹਾ ਚਲੋ ਫਿਰ ਤੁਹਾਡੀ ਇਹ ਕਮੀ ਵੀ ਪੂਰੀ ਕਰ ਦਿੰਦੇ ਹਾਂ। ਕੁਦਰਤ ਨਾਲ ਛੇੜਛਾੜ ਕੀਤੀ ਹੈ ਨਾ, ਤੇ ਇਤਨਾ ਜ਼ਿਆਦਾ ਨੁਕਸਾਨ ਹੋਇਆ। ਆਪ ਜੀ ਨੇ ਫੇਸਬੁੱਕ ਤੇ ਟੈਲੀਵਿਜ਼ਨ ਤੇ ਅਖਬਾਰਾਂ ਤੇ ਜ਼ਰੂਰ ਪੜ੍ਹਿਆ ਹੋਣਾ ਹੈ। ਇਹ ਹੁਣ ਕਿਉਂ ਹੋਇਆ? ਕੁਦਰਤ ਦੇ ਨਾਲ ਛੇੜਛਾੜ ਕੀਤੀ ਹੈ, ਉਸ ਨੂੰ ਅੱਖਾਂ ਦੇ ਨਾਲ ਕੇਵਲ ਵੇਖਣਾ ਹੀ ਹੈ। ਅਸੀਂ ਛੇੜਛਾੜ ਨਹੀਂ ਕਰਨੀ, ਕੇਵਲ ਵੇਖਣਾ ਹੈ। ਅੱਖੀਂ ਕੁਦਰਤ, ਇਹਨਾਂ ਅੱਖਾਂ ਦੇ ਨਾਲ ਉਸ ਦੀ ਕੁਦਰਤ ਨੂੰ ਵੇਖਣਾ ਵੀ ਉਹ ਕਰ ਕੀ ਰਿਹਾ ਹੈ। ਜੋ ਜਿਵੇਂ ਕਰਦਾ ਨਾ ਉਵੇਂ ਉਹਨੂੰ ਖੁਸ਼ ਰਹਿਣਾ, ਬਸ ਇਸੇ ਦਾ ਨਾਂ ਹੀ ਹੈ ਭਾਣਾ ਮੰਨਣਾ। ਧੰਨ ਗੁਰੂ ਅਰਜਨ ਦੇਵ ਜੀ ਸੱਚੇ ਸਤਿਗੁਰੂ ਦੇ ਸਮੇਂ ਨਾ ਇਹ ਨਗਰ ਹੈ ਜਿਹੜਾ ਲਾਹੌਰ ਦੇ ਪਾਸ ਹੈ, ਮੈਨੂੰ ਥੋੜ੍ਹਾ ਜਿਹਾ ਨਾਮ ਵਿਸਰ ਗਿਆ ਹੈ। ਧੰਨ ਗੁਰੂ ਅਰਜਨ ਦੇਵ ਜੀ ਜਦੋਂ ਇੱਧਰ ਨੂੰ ਗਏ ਨਾ ਵਿਚਰਦੇ ਹੋਏ, ਤੇ ਨਗਰ ਨਿਵਾਸੀਆਂ ਨੇ ਬੇਨਤੀ ਕੀਤੀ, ਸੱਚੇ ਸਤਿਗੁਰੂ ਸੋਕਾ ਬੜਾ ਪੈ ਗਿਆ ਹੈ, ਤੁਹਾਡੀ ਕਿਰਪਾ ਹੋ ਜੇ ਤੇ ਮੀਂਹ ਪਵਾ ਲਓ। ਗੁਰੂ ਅਰਜਨ ਦੇਵ ਜੀ ਨੇ ਕਿਹਾ, ਉਹਦੀ ਕੁਦਰਤ ਆਖਦੀ ਹੈ ਵੀ ਮੀਂਹ ਨਾ ਪਵੇ, ਮੀਂਹ ਦੇ ਨਾਲ ਆਪਣਾ ਨਾ ਸੋਕੇ ਦੇ ਨਾਲੋਂ ਜ਼ਿਆਦਾ ਨੁਕਸਾਨ ਹੋਏਗਾ। ਇਹਨਾਂ ਲੋਕਾਂ ਨੂੰ ਸਮਝਾਏ ਕਿਹੜਾ, ਵਿੱਚ ਕੁਝ ਇਸ ਤਰ੍ਹਾਂ ਦੇ ਸਨ, ਉਹ ਆਖਣ ਲੱਗ ਗਏ ਇਹਨਾਂ ਤੋਂ ਮੀਂਹ ਪਵਾਇਆ ਨਹੀਂ ਜਾਂਦਾ ਤੇ ਬਹਾਨਾ ਬਣਾ ਦਿੱਤਾ ਹੈ। ਕਿਸੇ ਸਿੱਖ ਨੇ ਆਣ ਕੇ ਗੁਰੂ ਮਹਾਰਾਜ ਜੀ ਨੂੰ ਦੱਸ ਦਿੱਤਾ ਵੀ ਗੁਰੂ ਮਹਾਰਾਜ ਜੀ ਕੁਝ ਵਿੱਚ ਪ੍ਰਾਣੀ ਇਸ ਤਰ੍ਹਾਂ ਦੇ ਨੇ, ਉਹ ਆਖਦੇ ਨੇ ਇਹ ਤਾਂ ਗੁਰੂ ਹੀ ਨਹੀਂ ਹੈਗਾ, ਝੂਠਾ ਏ, ਇਹਨਾਂ ਤੋਂ ਮੀਂਹ ਪਵਾਇਆ ਹੀ ਨਹੀਂ ਜਾਂਦਾ। ਇਸ ਕਰਕੇ ਇਹਨਾਂ ਨੇ ਬਹਾਨਾ ਬਣਾ ਕੇ ਸਾਰੀ ਸੰਗਤ ਨੂੰ ਟਾਲ ਦਿੱਤਾ ਹੈ, ਭਈ ਮੀਂਹ ਪਵਾਉਣ ਦੇ ਨਾਲ ਤੁਹਾਡਾ ਵੱਧ ਨੁਕਸਾਨ ਹੋਏਗਾ। ਧੰਨ ਗੁਰੂ ਅਰਜਨ ਦੇਵ ਜੀ ਕਹਿੰਦੇ ਚੰਗਾ ਫਿਰ ਸਾਰਿਆਂ ਨੂੰ ਲੈ ਆਓ। ਗੁਰੂ ਮਹਾਰਾਜ ਜੀ ਨੇ ਸਾਰੀ ਸੰਗਤ ਨੂੰ ਉਸੇ ਤਰ੍ਹਾਂ ਫਿਰ ਇਕੱਠਿਆਂ ਕਰ ਲਿਆ ਤੇ ਵਾਹਿਗੁਰੂ ਅੱਗੇ ਅਰਦਾਸ ਕੀਤੀ। ਕਹਿੰਦੇ ਨੇ ਬੜਾ ਮੀਂਹ ਪਿਆ, ਜਿਵੇਂ ਜਿਵੇਂ ਮੀਂਹ ਪਿਆ ਇਹਨਾਂ ਨਾਲ ਹੀ ਬਿਮਾਰੀ ਪੈ ਗਈ, ਫਿਰ ਮਰਨ ਲੱਗ ਗਏ ਨੇ।
ਜਦੋਂ ਮਰਨ ਲੱਗ ਗਏ ਨੇ ਤੇ ਫਿਰ ਆ ਗਏ ਨੇ, ਸੱਚੇ ਸਤਿਗੁਰੂ ਇਹ ਤਾਂ ਬੜਾ ਨੁਕਸਾਨ ਹੋਣ ਲੱਗ ਗਿਆ। ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਅਸੀਂ ਤੁਹਾਨੂੰ ਆਖਿਆ ਸੀ ਨਾ ਵੀ ਉਹਦੀ ਕੁਦਰਤ ਹੈ, ਜਿਵੇਂ ਉਹ ਕਰਦਾ ਉਵੇਂ ਕਰੀ ਜੋ, ਉਹਦੇ 'ਚ ਸਾਡਾ ਭਲਾ ਹੈ। ਕੋਈ ਇਸ ਤਰ੍ਹਾਂ ਦੀ ਕਿਰਿਆ ਹੈ ਜਿਹਦੇ ਕਰਕੇ ਜੇ ਮੀਂਹ ਪੈ ਗਿਆ ਨਾ ਤੇ ਨੁਕਸਾਨ ਜ਼ਿਆਦਾ ਹੋਏਗਾ, ਉਹਨੇ ਮੀਂਹ ਰੋਕੀ ਤਾਂ ਐ ਵੀ ਲੋਕਾਈ ਦਾ ਨੁਕਸਾਨ ਨਾ ਹੋਵੇ, ਤੁਹਾਡਾ ਭਲਾ ਚਾਹੁੰਦਾ ਹੈ। ਅੱਖੀਂ ਕੁਦਰਤ, ਅਸੀਂ ਉਹਦੀ ਕੁਦਰਤ ਨੂੰ ਅੱਖਾਂ ਨਾਲ ਵੇਖਣਾ ਹੈ, ਉਹਦੀ ਕੁਦਰਤ ਨੂੰ ਬਦਲਣ ਦਾ ਯਤਨ ਨਹੀਂ ਕਰਨਾ। ਕੰਨੀ ਬਾਣੀ ਤੇ ਕੰਨਾਂ ਦੇ ਨਾਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸੁਣਨਾ ਹੈ। ਜੇ ਕੰਨਾਂ ਦੇ ਨਾਲ ਗੁਰਬਾਣੀ ਨੂੰ ਸੁਣਦੇ ਹਾਂ, ਜਦੋਂ ਅਸੀਂ ਪੜ੍ਹਦੇ ਹਾਂ ਨਾ ਉਦੋਂ ਵੀ ਬਾਣੀ ਨੂੰ ਸੁਣਦੇ ਹਾਂ, ਜੇ ਨਾ ਸੁਣੀਏ ਤੇ ਫਿਰ ਸੁਰਤ ਨਹੀਂ ਟਿਕਦੀ। ਜਿਵੇਂ ਜਿਵੇਂ ਬਾਣੀ ਪੜ੍ਹਦੇ ਹਾਂ ਨਾਲ ਨਾਲ ਧਿਆਨ ਰੱਖੀਏ, ਸੁਰਤ ਨੂੰ ਟਿਕਾ ਕੇ ਰੱਖੀਏ ਤੇ ਕੰਨਾਂ ਦੇ ਨਾਲ ਸੁਣਨ ਦਾ ਯਤਨ ਕਰੀਏ, ਫਿਰ ਸੁਰਤ ਟਿਕ ਜਾਂਦੀ ਹੈ, ਮਨ ਇੱਧਰ ਉੱਧਰ ਭਟਕਦਾ ਨਹੀਂ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਅੱਖੀਂ ਕੁਦਰਤ, ਅੱਖਾਂ ਦੇ ਨਾਲ ਉਹਦੀ ਬਣੀ ਹੋਈ ਕੁਦਰਤ ਨੂੰ ਵੇਖਣਾ ਹੈ, ਕੰਨੀ ਬਾਣੀ ਤੇ ਕੰਨਾਂ ਦੇ ਨਾਲ ਉਸ ਦੀ ਬਾਣੀ ਨੂੰ ਸੁਣਨਾ ਹੈ। ਮੁਖ ਆਖਣ, ਮੂੰਹ ਦੇ ਨਾਲ ਆਖਣਾ ਵੀ ਹੈ, ਮੂੰਹ ਦੇ ਨਾਲ ਬਾਣੀ ਨੂੰ ਪੜ੍ਹਨਾ ਵੀ ਹੈ। ਸੱਚ ਨਾਮ, ਮੁਖ ਆਖਣ ਸੱਚ ਨਾਮ, ਉਹ ਸੱਚੇ ਸਤਿਗੁਰ ਦਾ ਸੱਚਾ ਨਾਮ ਹੈ ਵਾਹਿਗੁਰੂ, ਜੋ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦਿੱਤਾ ਹੈ। ਮੂੰਹ ਦੇ ਨਾਲ ਇਸ ਦਾ ਸਿਮਰਨ ਵੀ ਕਰਨਾ ਹੈ ਜੀ।
ਪਤ ਕਾ ਧਨ ਪੂਰਾ ਹੋਆ, ਲਾਗਾ ਸਹਿਜ ਧਿਆਨ।
ਇਹ ਸਾਡੀ ਮਨੁੱਖਾ ਜੀਵਨ ਦੀ ਪੱਤ ਹੈ, ਇੱਜ਼ਤ ਹੈ। ਇਹ ਅਸੀਂ ਇੱਜ਼ਤ ਦਾ ਧਨ ਹੈ ਜਿਹੜਾ ਇਹ ਇਕੱਠਾ ਕਰ ਲਿਆ, ਇਹ ਸਾਡਾ ਪੂਰਾ ਹੋ ਗਿਆ ਹੈ। ਲਾਗਾ ਸਹਿਜ ਧਿਆਨ, ਅਸੀਂ ਆਖਦੇ ਨਾ ਸਾਡਾ ਧਿਆਨ ਨਹੀਂ ਟਿਕਦਾ। ਜਦੋਂ ਗੁਰੂ ਚਰਨਾਂ 'ਚ ਧਿਆਨ ਰੋਕਦੇ ਹਾਂ, ਸਿਮਰਨ ਕਰਨ ਦੇ ਲਈ ਬੈਠਦੇ ਹਾਂ, ਸਮਾਧੀ ਵਿੱਚ ਜਾਣ ਨੂੰ ਲੋਚਦੇ ਹਾਂ ਤੇ ਧਿਆਨ ਭਟਕ ਜਾਂਦਾ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਹਿਜ ਦੇ ਨਾਲ ਹੀ ਫਿਰ ਧਿਆਨ ਹੈ ਜਿਹੜਾ ਇਹ ਲੱਗ ਜਾਂਦਾ ਹੈ ਜੀ।
ਮਹਾਰੁਤੀ ਆਵਨਾ ਵੇਖੋ ਕਰਮ ਕਮਾਏ।
ਧੰਨ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਮਹੀਨਾ ਤੇ ਰੁੱਤ ਨਾ ਜਿਹੜਾ ਇੱਕ ਵਾਰੀ ਥੋੜ੍ਹੀ ਆਉਣਾ ਹੈ, ਇਹਨੇ ਸਾਡੇ ਜੀਵਨ ਦੇ ਵਿੱਚ ਆਉਂਦੇ ਹੀ ਰਹਿਣਾ ਹੈ। ਮਹਾ ਮਹੀਨਾ ਵੀ ਆਉਂਦਾ ਰਹੇਗਾ, ਰੁੱਤੀ ਤੇ ਰੁੱਤੀ ਵੀ, ਰੁੱਤ ਵੀ ਆਉਂਦੀ ਰਹੇਗੀ। ਆਮਨਾ ਤੇ ਮਹਾ ਦਾ ਅਰਥ ਵੱਡਾ ਵੀ ਕਰਦੇ ਨੇ, ਮਹਾ ਰੁੱਤੀ। ਇਹ ਬਸੰਤ ਰੁੱਤ ਜਿਹੜੀ ਇਹ ਵੱਡੀ ਰੁੱਤ ਆਵਣਾ, ਇਹਨੇ ਵਾਰੀ ਵਾਰੀ ਆਉਣਾ ਹੈ। ਵੇਖੋ ਕਰਮ ਕਮਾਏ, ਕਿਤੇ ਕਰਮ ਕਮਾ ਕੇ ਤਾਂ ਵੇਖ ਲਈਏ ਅਸੀਂ। ਨਾਮ ਜਪਣ ਵਾਲਾ, ਬੰਦਗੀ ਕਰਨ ਵਾਲਾ, ਸਿਮਰਨ ਕਰਨ ਵਾਲਾ ਜਿਹੜਾ ਕਰਮ ਹੈ ਨਾ, ਜੇ ਕਿਤੇ ਗੁਰੂ ਕਿਰਪਾ ਦੇ ਨਾਲ ਇਸ ਕਰਮ ਨੂੰ ਅਸੀਂ ਕਮਾ ਕੇ ਵੇਖ ਲਈਏ। ਵੇਖੋ ਕਰਮ ਕਮਾਏ, ਨਾਮ ਜਪਣ ਵਾਲਾ, ਸੇਵਾ ਕਰਨ ਵਾਲਾ, ਸਿਮਰਨ ਕਰਨ ਵਾਲਾ, ਉਸ ਪ੍ਰਭੂ ਪਰਮਾਤਮਾ ਦੀ ਰਹਿਮਤ ਦੇ ਨਾਲ ਇਹ ਕਰਮ ਕਮਾ ਕੇ ਅਸੀਂ ਆਪਣੇ ਜੀਵਨ ਨੂੰ ਸਫਲ ਹੁੰਦਾ ਵੇਖਣਾ ਕਰੀਏ ਜੀ।
ਨਾਨਕ ਹਰੀ ਨ ਸੂਕਹੀ, ਜੇ ਗੁਰਮੁਖ ਰਹੇ ਸਮਾਏ।
ਧੰਨ ਗੁਰੂ ਮਹਾਰਾਜ ਜੀ ਨੇ ਆਖਰੀ ਤੁਕ ਦੇ ਵਿੱਚ ਸ਼ਬਦ ਦੇ ਇੱਕ ਬੜਾ ਸੁੰਦਰ ਦ੍ਰਿਸ਼ਟਾਂਤ ਦਿੱਤਾ ਏ।
ਬਸੰਤ ਰੁੱਤ ਤੋਂ ਬਾਅਦ ਫਿਰ ਬੜੀ ਗਰਮੀ ਪੈਣ ਲੱਗ ਜਾਂਦੀ ਹੈ, ਲੋਆਂ ਚੱਲ ਪੈਂਦੀਆਂ ਨੇ, ਗਰਮੀ ਦੀ ਰੁੱਤ ਆ ਜਾਂਦੀ, ਗ੍ਰੀਸ਼ਮ ਰਿਤੂ ਆਖਦੇ ਨੇ ਫਿਰ ਇਹਨੂੰ। ਬਸੰਤ ਰੁੱਤ ਤੋਂ ਬਾਅਦ ਫਿਰ ਗਰਮੀ ਦੀ ਰੁੱਤ, ਗਰਮੀ ਦੀ ਰੁੱਤ ਤੋਂ ਬਾਅਦ ਫਿਰ ਹੁਣ ਭਾਈ ਗਰਮੀ ਦੀ ਰੁੱਤ ਚੱਲ ਰਹੀ ਏ, ਫਿਰ ਵਰਸ਼ਾ ਰਿਤੂ ਆ ਜਾਏਗੀ, ਮੀਂਹ ਰੁੱਤ ਆ ਜਾਏਗੀ, ਮੀਂਹ ਪਏਗਾ। ਇਸ ਤਰ੍ਹਾਂ ਛੇ ਰੁੱਤਾਂ ਨੇ ਚੱਲਦੀਆਂ ਰਹਿੰਦੀਆਂ ਨੇ। ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਕਿੰਨੀ ਮਰਜ਼ੀ ਲੋ ਚੱਲ ਜਾਵੇ, ਨਾਨਕ ਹਰੇ ਨਾ ਸੁੱਕਈ। ਇਸ ਲੋ ਤੋਂ ਜਿਹੜੇ ਹਰੇ ਹੋ ਗਏ ਨਾ ਬਸੰਤ ਰੁੱਤ ਦੇ ਵਿੱਚ, ਉਹ ਸੁੱਕਣਗੇ ਨਹੀਂ। ਆਪਾਂ ਵੇਖਦੇ ਹਾਂ ਨਾ ਨਿੰਮ ਸੁੱਕ ਗਈ ਏ, ਇਹ ਤਾਂ ਹੈ ਹੀ ਸੁੱਕੀ, ਸੁੱਕ ਗਈ ਏ, ਨਹੀਂ ਫੁੱਟੀ, ਫਟਾਰ ਨਹੀਂ ਆਇਆ, ਇਹ ਹੁਣ ਹਰੀ ਨਹੀਂ ਹੋਏਗੀ। ਤੇ ਜਿਹੜੇ ਅਸੀਂ ਹਰੇ ਵੇਖਦੇ ਹੁਣ ਲੋਆਂ ਚੱਲਣਗੀਆਂ, ਇਹ ਸੁੱਕਣਗੇ ਨਹੀਂ। ਇਸ ਦ੍ਰਿਸ਼ਟਾਂਤ ਦੇ ਨਾਲ ਗੁਰੂ ਮਹਾਰਾਜ ਜੀ ਸਾਨੂੰ ਦੱਸਦੇ ਨੇ ਵੀ ਜਿਨ੍ਹਾਂ ਨੇ ਨਾਮ ਜਪਿਆ, ਬੰਦਗੀ ਕੀਤੀ ਹੈ, ਜਿਨ੍ਹਾਂ ਨੇ ਮਨ ਹਰਾ ਕਰ ਲਿਆ ਨਾ, ਆਉਣ ਵਾਲੇ ਸਮੇਂ ਦੇ ਵਿੱਚ ਕਿਤਨੀ ਮਰਜ਼ੀ ਲੋ ਚੱਲ ਜਾਵੇ ਵਿਕਾਰਾਂ ਦੀ, ਬੁਰਿਆਈਆਂ ਦੀ। ਅਸੀਂ ਕਹਿੰਦੇ ਹਾਂ ਨਾ ਕਲਯੁੱਗ ਬੜਾ ਮਾੜਾ ਆ ਰਿਹਾ, ਇਹ ਮਾੜਾ ਉਹਨਾਂ ਵਾਸਤੇ ਜਿਹੜੇ ਤਿਆਰ ਨਹੀਂ ਹੈਗੇ। ਮਾੜਾ ਕਿਹਨਾਂ ਵਾਸਤੇ ਆ? ਮਾੜਾ ਉਹਨਾਂ ਵਾਸਤੇ ਆ ਜਿਨ੍ਹਾਂ ਨੇ ਬੰਦਗੀ ਸਿਮਰਨ ਨਹੀਂ ਕੀਤੀ। ਜਿਨ੍ਹਾਂ ਨੇ ਸਿਮਰਨ ਬੰਦਗੀ ਕੀਤੀ ਉਹਨਾਂ ਦੇ ਤੇ ਨੇੜੇ ਨਹੀਂ ਇੰਨੇ ਲੱਗਣਾ, ਉਹਨਾਂ ਨੂੰ ਪਰਵਾਹ ਹੀ ਕੋਈ ਨਹੀਂ। ਧੰਨ ਗੁਰੂ ਜੀ ਰਹਿਮਤ ਕਰਦੇ ਨੇ, ਨਾਨਕ ਹਰੇ ਨਾ ਸੁੱਕਈ, ਜਿਨ੍ਹਾਂ ਨੇ ਨਾਮ ਜਪ ਕੇ ਆਪਣੇ ਅੰਦਰ ਨੂੰ ਹਰਿਆਂ ਭਰਿਆਂ ਕਰ ਲਿਆ, ਉਹ ਫਿਰ ਸੁੱਕਦੇ ਨਹੀਂ, ਉਹ ਸੁੱਕਣਗੇ ਨਹੀਂ। ਜੇ ਗੁਰਮੁਖ ਰਹੇ ਸਮਾਏ, ਜਿਹੜੇ ਗੁਰਮੁਖ ਬਣ ਕੇ ਉਸ ਪ੍ਰਭੂ ਪਰਮਾਤਮਾ ਦੇ ਨਾਮ ਦੇ ਵਿੱਚ ਅਭੇਦ ਰਹਿੰਦੇ ਨੇ, ਉਸ ਦੇ ਨਾਮ ਦੇ ਵਿੱਚ ਸਮਾਏ ਰਹਿੰਦੇ ਨੇ। ਇਤਨੀ ਕੁ ਸੇਵਾ ਆਪ ਸੰਗਤਾਂ ਨੇ ਪ੍ਰਵਾਨ ਕਰਨੀ। ਸੱਚੇ ਸਤਿਗੁਰ ਕਿਰਪਾ ਕਰਨ, ਰਹਿਮਤ ਕਰਨ। ਧੰਨ ਗੁਰਬਾਣੀ ਦੇ ਪਾਵਨ ਸ਼ਬਦ ਦੇ ਅੰਦਰ ਧੰਨ ਗੁਰੂ ਨਾਨਕ ਦੇਵ ਜੀ ਨੇ ਜੋ ਸਾਨੂੰ ਗਿਆਨ।